ਆਹ ਇੱਟ ਚੱਕ ਲਈ ਜੀ ਗੋਬਿੰਦ ਸਿੰਘ ਨੇ, ਦੇਖ ਸਕਦੇ ਹੋ। ਕਲੀ ਜਿੰਦਾ ਤੋੜਤਾ ਜੀ, ਦੇਖ ਸਕਦੇ ਹੋ ਤਸਵੀਰਾਂ KHOJ Khabar ਦੇ ਉੱਤੇ। ਪਰ ਆਹ ਸਿੰਘ ਆ ਰਹੇ ਨੇ, ਦੇਖ ਸਕਦੇ ਹੋ, ਘਰ ਦਾ ਕਬਜ਼ਾ ਦਬਾਉਣ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਵੀਡੀਓ ਕਰ ਦਿਓ ਸ਼ੇਅਰ। ਦੇਖ ਸਕਦੇ ਹੋ ਘਰ ਦਾ ਕਬਜ਼ਾ ਦਬਾਉਣ ਲਈ ਸੰਤੋਸ਼ ਰਾਣੀ ਨੂੰ, ਸੰਤੋਸ਼ ਰਾਣੀ ਨੂੰ ਘਰ ਦਾ ਕਬਜ਼ਾ ਦਬਾਉਣ ਲਈ ਨਿਹੰਗ ਸਿੰਘ ਜਥੇਬੰਦੀਆਂ ਅੱਗੇ ਵਧ ਰਹੀਆਂ ਨੇ। ਦੇਖ ਸਕਦੇ ਹੋ ਜੀ, ਗੋਬਿੰਦ ਸਿੰਘ ਛਾਜਲੀ ਤੇ ਨਾਲ ਨਿਹੰਗ ਸਿੰਘ ਜਥੇਬੰਦੀਆਂ ਸੰਤੋਸ਼ ਰਾਣੀ ਨੂੰ ਘਰ ਦਾ ਕਬਜ਼ਾ ਦਿਵਾਉਣਾ। ਦੇਖੋ ਆਹ ਮਤਾਵਾ ਦੇਖ, ਕਿੰਨਾ ਅੱਖਾਂ 'ਚੋਂ ਹੰਝੂ ਦੇਖ ਸਕਦੇ ਹੋ ਜੀ, ਦੇਖ ਸਕਦੇ। ਤੇ ਆਹ ਜਿੰਦਾ ਉੱਦੇ ਵਾਲਾ ਹੁਣ ਦੇਖ ਸਕਦੇ ਹੋ ਵੀ ਜਿੰਦਾ ਤੋੜਨ ਲਈ ਅੱਗੇ ਵੱਧ ਚੁੱਕੇ ਨੇ। ਆਹ ਇੱਟ ਚੱਕ ਲਈ ਜੀ ਗੋਬਿੰਦ ਸਿੰਘ ਨੇ, ਦੇਖ ਸਕਦੇ ਹੋ।
ਪੂਰੀ ਜੋਸ਼ ਦੇ ਵਿੱਚ ਨੇ।
ਪੂਰੇ ਜੋਸ਼ ਦੇ ਵਿੱਚ ਦੇਖ ਸਕਦੇ ਹੋ ਤਸਵੀਰਾਂ ਜੀ।
ਤਸਵੀਰਾਂ ਦੇ ਵਿੱਚ।
ਦੇਖ ਸਕਦੇ ਹੋ ਜੀ ਤਸਵੀਰਾਂ।
ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ। ਇੱਕ ਵਾਰੀ ਚਾਬੀ ਨਾਲ ਖੋਲ ਕੇ ਤੋੜ ਦੇ। ਦੇਖ ਸਕਦੇ ਹੋ ਕਿ ਗੋਬਿੰਦ ਸਿੰਘ ਲੌਂਗੋ ਛਾਜਲੀ ਨੇ ਜਿੰਦਾ ਤੋੜ ਰਹੇ ਨੇ, ਕਬਜ਼ਾ ਲੈ ਰਹੇ ਨੇ ਅੱਜ ਮਕਾਨ ਦਾ।
ਦੇਖ ਸਕਦੇ ਹੋ ਜੀ।
ਉਹ ਪਿੱਛੇ ਹੋ, ਐ ਨਾ ਕਰੋ ਤੁਸੀਂ, ਪਰੇ ਹੋ ਜਾਓ।
ਦੇਖ ਸਕਦੇ ਹੋ ਜੀ, ਜਿੰਦਾ ਤੋੜ ਕੇ ਘਰ ਦੇ ਵਿੱਚ ਦਾਖਲ ਹੋ ਚੁੱਕੇ ਨੇ। ਦੇਖ ਸਕਦੇ ਹੋ ਜੀ ਤਸਵੀਰਾਂ।
ਤੋੜ ਦੋ ਗੇਟ, ਤੋੜ ਦੋ।
ਅੰਦਰ ਪ੍ਰਵੇਸ਼ ਹੋ ਗਏ ਜੀ, ਦੇਖ ਸਕਦੇ ਹੋ ਜੀ। ਦੇਖ ਸਕਦੇ ਹੋ ਜੀ, ਮਕਾਨ ਦੇ ਵਿੱਚ ਦਾਖਲ ਹੋ ਚੁੱਕੇ ਨੇ ਜੀ। ਲਹਿਰੇ ਗਾਗੇ ਦੀਆਂ ਤਸਵੀਰਾਂ ਨੇਗੀਆਂ। ਦੇਖ ਚੁੱਕੇ ਜੀ, ਘਰ ਦੇ ਵਿੱਚ ਦਾਖਲ ਹੋ ਗਏ। ਸੰਤੋਸ਼ ਰਾਣੀ ਨੂੰ ਉਹਦਾ ਘਰ ਦਬਾਉਣ 'ਚ ਕਾਮਯਾਬ ਹੋ ਗਏ, ਦੇਖ ਸਕਦੇ ਹੋ ਜੀ।
ਕਬਜ਼ਾ ਜੋ ਕਰ ਲਿਆ ਮਕਾਨ ਦੇ ਵਿੱਚ।
ਤੇਰੀ ਗੁੰਡਾਗਰਦੀ ਨਹੀਂ ਚਲੇਗੀ।
ਗੋਬਿੰਦ ਸਿੰਘ ਛਾਜਲੀ ਦੇਖ ਸਕਦੇ ਹੋ ਜੀ, ਗੋਬਿੰਦ ਸਿੰਘ ਛਾਜਲੀ।
ਮਕਾਨ ਦਾ ਕਬਜ਼ਾ ਕਰ ਲਿਆ।
ਕਰਨਾ ਬੰਦ ਕਰੋ।
ਆਹ ਦੇਖ ਸਕਦੇ ਹੋ ਜੀ, ਵੱਡੀ ਗਿਣਤੀ ਦੇ ਵਿੱਚ। ਆਹ ਦੇਖੋ ਜੀ, ਮਕਾਨ ਪੂਰਾ, ਪੂਰਾ ਮਕਾਨ ਦੇਖੋ, ਘਰ ਦੇ ਵਿੱਚ ਨਿਹੰਗ ਸਿੰਘਾਂ ਨੇ ਕਬਜ਼ਾ ਦਬਾਤਾ ਸੰਤੋਸ਼ ਰਾਣੀ ਨੂੰ। ਦੇਖ ਸਕਦੇ ਹੋ ਜੀ, ਨਿਹੰਗ ਸਿੰਘਾਂ ਨੇ ਜਿਹੜਾ ਕਬਜ਼ਾ ਘਰ ਦਾ ਦਬਾਉਣ ਦੇ ਵਿੱਚ ਕਾਮਯਾਬ ਹੋ ਗਏ।
ਦੂਜਾ ਜਿੰਦਾ ਵੀ ਤੋੜ ਰਹੇ ਨੇ।
ਤਿੰਨ ਮਕਾਨ, ਤਿੰਨ ਮਕਾਨਾਂ ਦੇ ਜਿੰਦੇ ਤੋੜ ਕੇ ਕਬਜ਼ਾ ਦਵਾਇਆ ਜਾਊਗਾ ਮਾਈਆਂ ਨੂੰ, ਬਜ਼ੁਰਗਾਂ ਨੂੰ। ਲਹਿਰੇ ਗਾਗੇ ਦੀਆਂ ਤਸਵੀਰਾਂ ਨੇ। ਨਿਹੰਗ ਸਿੰਘ ਜਥੇਬੰਦੀਆਂ ਤੇ ਕਿਸਾਨ ਮਜ਼ਦੂਰ ਜਥੇਬੰਦੀਆਂ ਨੇ ਅੱਗੇ ਹੋ ਕੇ ਲੜਾਈ ਜਿਹੜਾ ਤੋੜਿਆ ਜਾ ਰਿਹਾ ਹੈ।
ਉਰਾਂ ਬੱਜੂ ਅੱਖ ਨਜ਼ਰ ਆ ਰਹੀਆਂ ਨੇ ਜੀ।
ਨਹੀਂ ਚਲੇਗੀ, ਨਹੀਂ
ਚਲੇਗੀ। ਮਜ਼ਦੂਰ ਮੁਕਤੀ ਮੋਰਚਾ ਪੰਜਾਬ ਜਿੰਦਾਬਾਦ।
ਆਪਣੇ ਘਰਾਂ ਦਾ ਕਬਜ਼ਾ ਲੈਣ ਲਈ ਮਾਈਆਂ ਅੱਗੇ ਬੈਠੀਆਂ ਨੇ। ਹਾਂਜੀ ਮਾਤਾ ਜੀ, ਆਪਣਾ ਮਕਾਨ ਹੈ? ਕਿੰਨੇ ਸਮੇਂ ਤੋਂ ਥੋਥੋਂ ਉਹ ਮਕਾਨ ਖੋਇਆ ਹੋਇਆ ਹੈ?
ਤਕਰੀਬਨ 1.5 ਸਾਲ ਹੋ ਗਏ ਜੀ।
ਕਿੱਥੇ ਰਹਿੰਦੇ ਸੀ ਤੁਸੀਂ?
ਕਦੇ ਆਸ਼ਰਮ 'ਚ ਰਹਿੰਦੇ ਸੀ, ਕਦੇ ਕਿਸੇ ਭੈਣ ਭਰਾ ਕੋਲ ਰਹਿੰਦੇ ਸੀ।
ਆਸ਼ਰਮ 'ਚ?
ਹਾਂਜੀ।
ਅੱਛਾ, ਅੱਜ ਫਿਰ ਪਹਿਲਾਂ ਵੀ ਉੱਦੇ ਕਬਜ਼ਾ, ਦੇਖ ਸਕਦੇ ਹੋ ਅੱਖਾਂ ਭਰੀਆਂ ਹੋਈਆਂ ਨੇ ਮਾਤਾ ਦੀਆਂ, ਇਹਨਾਂ ਦਾ ਮਕਾਨ ਹੈ। ਤੇ ਅੱਜ ਫਿਰ ਕਬਜ਼ਾ ਮਿਲੂ ਤੁਹਾਨੂੰ?
ਹਾਂਜੀ, ਅੱਜ ਤਾਂ ਹੈਗੀ ਪ੍ਰਮਾਤਮਾ ਦੀ ਦਇਆ ਜੀ, ਸੰਗਤਾਂ, ਸਿੱਖ ਸੰਗਤਾਂ ਵੀ ਆਈਆਂ ਹੋਈਆਂ ਨੇ।
ਠੀਕ ਹੈ।
ਹੋਰ ਭੈਣ ਭਰਾ ਬਹੁਤ ਆਏ ਨੇ ਜੀ, ਜਥੇਬੰਦੀਆਂ ਆਈਆਂ ਹੋਈਆਂ ਸਾਡੇ ਨਾਲ।
ਠੀਕ ਹੈ। ਕਿੰਨੇ ਦਿਨ ਹੋ ਗਏ ਤੁਹਾਨੂੰ ਇਹ ਸੰਘਰਸ਼ ਲੜਦਿਆਂ ਨੂੰ?
ਸਾਨੂੰ ਤਕਰੀਬਨ 1 ਮਹੀਨਾ ਤਾਂ ਐਸਡੀਐਮ ਦਫ਼ਤਰ 'ਚ ਹੋ ਗਿਆ ਜੀ। 20-22 ਦਿਨ ਅਸੀਂ ਆਪਣੇ ਇੱਥੇ ਦਰਵਾਜ਼ੇ 'ਚ ਬੈਠੇ ਰਹੇ ਹਾਂ ਜੀ, ਕਿਸੇ ਨੇ ਨਿਸਾਰ ਨਹੀਂ ਲਈ ਸੀ ਸਾਡੀ ਤਾਂ।
ਦੇਖ ਸਕਦੇ ਹੋ ਵੀ ਸਾਰੀਆਂ ਮਾਈਆਂ ਦੇ ਜੇ ਕਹਿ ਦਈਏ ਜੀ ਅੱਖਾਂ ਭਰੀਆਂ ਹੋਈਆਂ ਨੇ, ਕਿਉਂਕਿ ਜਦੋਂ ਘਰ ਤੋਂ ਹੀ ਬੇਘਰ ਹੋ ਜੇ।
ਤਿੰਨ ਚਾਰ ਘਰਾਂ ਦਾ ਮਸਲਾ ਹੈ ਵੀਰੇ।
ਹੋਰ ਨੇ ਜੀ,
ਸਾਡੇ ਗਰੀਬ ਕਰਕੇ ਮਗਰ ਕੋਈ ਨਹੀਂ ਸੀ ਲੱਗਿਆ। ਇਹ ਤਾਂ ਜਿਉਂਦੀਆਂ ਰਹਿਣ ਜਥੇਬੰਦੀਆਂ। ਗੋਬਿੰਦ ਪ੍ਰਧਾਨ ਛਾਜਲੀ, ਬਿੱਟੂ ਖੋਖਰ, ਇਹਨਾਂ ਨੇ ਸਾਡਾ ਸਾਥ ਦਿੱਤਾ ਤਾਂ ਅੱਜ ਅਸੀਂ ਘਰ ਦਾ ਮੂੰਹ ਦੇਖਿਆ। ਬਾਕੀ ਨਾਲ ਸਿੰਘ ਜਥੇਬੰਦੀਆਂ ਜੁੜੀਆਂ, ਉਹਨਾਂ ਦਾ ਕਰਕੇ ਹੀ ਤਾਂ ਅੱਜ ਸਾਡਾ ਸਾਰਾ ਗੁਆਂਢ ਸਾਡੇ ਨਾਲ ਹੈ।
ਮੈਂ ਤਾਂ ਇਹ ਕਹਿ ਰਿਹਾ, 2014 ਤੋਂ ਮੋਦੀ, ਬੀਜੇਪੀ, ਆਰਐਸਐਸ ਇੱਕੋ ਗੱਲ ਤੇ ਪ੍ਰਚਾਰ ਦੇ ਰਹੀ ਹੈ, ਕਰ ਰਹੀ ਹੈ ਵੀ ਜੀ ਹਿੰਦੂ ਖਤਰੇ 'ਚ ਹੈ। ਅੱਜ ਲਹਿਰੇ ਗਾਗੇ ਦੇ ਵਿੱਚ ਇੱਕ ਹਿੰਦੂ ਪਰਿਵਾਰ ਮਤਲਬ ਕਿ ਘਰੋਂ ਬੇਘਰ ਕੀਤਾ ਹੋਇਆ। ਮੈਂ ਉਹਨਾਂ ਜਿਹੜੀਆਂ ਰੋਜ਼ ਕਹਿੰਦੇ ਨੇ ਵੀ ਹਿੰਦੂ ਖਤਰੇ 'ਚ ਹੈ ਜੀ, ਹਿੰਦੂ ਖਤਰੇ 'ਚ ਹੈ, ਹਿੰਦੂ ਖਤਰੇ 'ਚ ਹੈ, ਅੱਜ ਮੈਂ ਉਹਨਾਂ ਜਥੇਬੰਦੀਆਂ ਨੂੰ ਜਿਹੜੀਆਂ ਮਤਲਬ ਕਿ ਇਹ ਢਕਵੰਜ ਕਰਦੀਆਂ ਨੇ ਵੀ ਹਿੰਦੂ ਖਤਰੇ 'ਚ, ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਇੱਕ ਹਿੰਦੂ ਪਰਿਵਾਰ ਘਰੋਂ ਕੱਢਿਆ ਹੋਇਆ ਇੱਕ ਤਕੜੇ ਫਾਈਨੈਂਸਰ ਨੇ, ਮਤਲਬ ਕਿ ਘਰ ਨੂੰ ਕਬਜ਼ਾ ਕੀਤਾ ਹੋਇਆ। ਅੱਜ ਕੋਈ ਵੀ ਹਿੰਦੂ ਜਥੇਬੰਦੀ ਇੱਥੇ ਦਿਸ ਨਹੀਂ ਰਹੀ। ਤਾਂ ਜਿਹੜੀਆਂ ਖਾਸ ਕਰਕੇ ਸਿੱਖ ਜਥੇਬੰਦੀਆਂ ਨੇ, ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇ, ਕਿਸਾਨਾਂ ਦੀਆਂ ਜਥੇਬੰਦੀਆਂ ਨੇ, ਅੱਜ ਉਸ ਹਿੰਦੂ ਪਰਿਵਾਰ ਦੇ ਨਾਲ ਖੜੀਆਂ ਨੇ। ਜਾਂ ਤਾਂ ਤੁਸੀਂ ਇਹ ਕਿਸਮ ਦਾ ਡਰਾਮਾ ਰੋਜ਼ ਜਿਹੜਾ ਕਰਦੇ ਹੋ ਵੀ ਹਿੰਦੂ ਖਤਰੇ 'ਚ ਆ ਜੀ, ਹਿੰਦੂ ਖਤਰੇ 'ਚ ਆ, ਉਹ ਡਰਾਮਾ ਕਰਨਾ ਬੰਦ ਕਰ ਦਿਓ। ਜੇ ਬਾਕੀ ਤੁਹਾਨੂੰ ਹਿੰਦੂ ਖਤਰੇ 'ਚ ਲੱਗਦਾ ਤਾਂ ਅੱਜ ਆਹ ਹਿੰਦੂ ਪਰਿਵਾਰ ਹੈ ਜਿਹੜਾ ਇੱਥੇ ਲਹਿਰੇ ਗਾਗੇ ਦਾ, ਉਹ ਘਰੋਂ ਬੇਘਰ ਕੀਤਾ ਹੋਇਆ ਹੈ। ਕਿਸਾਨ ਮਜ਼ਦੂਰ ਜਥੇਬੰਦੀਆਂ ਲੜ ਰਹੀਆਂ ਨੇ, ਸਿੱਖ ਜਥੇਬੰਦੀਆਂ ਲੜ ਰਹੀਆਂ, ਉਹਨਾਂ ਦੇ ਹੱਕ 'ਚ ਖੜੀਆਂ ਨੇ, ਤਾਂ ਤੁਸੀਂ ਵੀ ਆਓ।
ਠੀਕ ਹੈ। ਹਾਂ ਮਾਤਾ, ਕਿਵੇਂ ਲੱਗਿਆ ਅੱਜ 1.5 ਸਾਲ ਬਾਅਦ ਘਰੇ ਆਏ ਹੋ?
ਲੱਗਿਆ ਜੀ।
ਹਾਂਜੀ।
ਬਹੁਤ ਵਧੀਆ ਲੱਗਿਆ। ਭੈਣ ਭਰਾਵਾਂ ਦਾ ਸਾਰਿਆਂ ਦਾ ਆਸ਼ੀਰਵਾਦ ਸੀ, ਸਭ ਦੀਆਂ ਦੁਆਵਾਂ ਸਾਡੇ ਨਾਲ ਸੀ ਜੀ, ਤਾਂ ਅਸੀਂ ਅੱਜ ਆਪਣੇ ਘਰ 'ਚ ਵੜ ਸਕੇ ਹਾਂ, ਤਾਂ ਸਾਨੂੰ ਜਿੱਤ ਹਾਸਲ ਹੋਈ ਹੈ ਜੀ।
ਜਿੱਤ ਹਾਸਲ ਹੋਈ ਹੈ। ਦੇਖਦਾ।
ਜਿੰਦਾ ਤੋੜ ਲਓ, ਬਾਹਰ ਨਾ ਤੋੜੋ।
ਤੇ ਇਸ ਤਰ੍ਹਾਂ ਦੀ ਜਿਹੜਾ ਮਕਾਨ ਸੀ, ਦੇਖ ਸਕਦੇ ਹੋ ਜੀ, ਆਹ ਕਮਰਾ ਸੀ ਇੱਕ, ਆਹ ਕਮਰਾ ਹੋ ਗਿਆ ਜੀ ਤੇ
ਉਹ ਡਰਾਇੰਗ ਰੂਮ ਹੈ ਜੀ।
ਅੱਗੇ ਡਰਾਇੰਗ ਰੂਮ ਆ। ਗਏ ਜੀ ਮਾਲਕ, ਦੇਖ ਸਕਦੇ ਹੋ ਜੀ, ਸਾਡੇ ਖੱਤਰੀ ਭਰਾਵਾਂ ਚੋਂ ਸੀਗੇ।
ਠੀਕ ਹੈ ਜੀ। ਆਪਣਾ ਕਿਹੜੇ ਪਰਿਵਾਰਾਂ ਚੋਂ ਆਉਣੇ ਆ ਜੀ ਆਪਾਂ?
ਖੱਤਰੀ ਪਰਿਵਾਰ ਚੋਂ ਜੀ।
ਖੱਤਰੀ ਪਰਿਵਾਰ ਚੋਂ। ਕੋਈ ਹਿੰਦੂ ਜਥੇਬੰਦੀਆਂ ਜਿਹੜੀਆਂ ਨਾਰੇ ਮਾਰਦੀਆਂ ਨੇ ਹਿੰਦੂ ਖਤਰੇ 'ਚ, ਕੋਈ ਆਇਆ ਹੈ?
ਹਾਂਜੀ, ਨਹੀਂ ਜੀ।
ਕੋਈ ਨਹੀਂ ਪਹੁੰਚੀਆਂ? ਕੋਈ ਸ਼ਿਵ ਸੈਨਾ ਵਾਲਾ ਆਇਆ ਹੈ?
ਨਹੀਂ ਜੀ, ਨਹੀਂ।
ਕਿਹਨੇ ਸਾਥ ਦਿੱਤਾ ਤੁਹਾਡਾ ਮੇਨ?
ਸਾਡਾ ਗੋਬਿੰਦ ਛਾਜਲੀ ਹੋਰਾਂ ਨੇ ਬਹੁਤ ਵੱਡਾ ਸਾਥ ਦਿੱਤਾ ਹੈ, ਬਿੱਟੂ ਨੇ।
ਨਿਹੰਗ ਜਥੇਬੰਦੀਆਂ ਵੀ ਆਈਆਂ ਨੇ?
ਨਿਹੰਗ ਜਥੇਬੰਦੀਆਂ ਨੇ ਸਾਨੂੰ ਬਹੁਤ ਮਦਦ ਦਿੱਤੀ ਹੈ ਜੀ।
ਠੀਕ ਹੈ, ਦੇਖ ਸਕਦੇ ਹੋ ਜੀ ਇਸ ਤਰ੍ਹਾਂ ਦਾ ਜਿਹੜਾ ਮਕਾਨ ਹੈ ਅੱਜ ਇਹਨਾਂ ਨੂੰ ਦਬਾਇਆਗਾ। ਕੀ ਨਾਮ ਹੈ ਜੀ ਆਪਣਾ?
ਪ੍ਰੇਮ ਚੰਦ ਜੀ।
ਪ੍ਰੇਮ ਚੰਦ ਜੀ ਨੂੰ। ਆਹ ਦੇਖ ਸਕਦੇ ਹੋ ਜੀ, ਆਹ ਮਕਾਨ ਸੀਗਾ ਜਿਹੜਾ ਉਹਨਾਂ ਦਾ, ਸਾਰਾ ਮਕਾਨ ਅੱਜ ਦਬਾਇਆਗਾ। ਪੂਰਾ ਪਰਿਵਾਰ ਆ। ਦੇਖੋ ਮਾਈ ਦੀ ਮਸ਼ੀਨ ਪਈ ਸੀ, 1.5 ਸਾਲ ਹੋ ਗਿਆ ਮਸ਼ੀਨ ਦੇਖੀ ਨੂੰ, ਅੱਜ ਮਸ਼ੀਨ ਨੂੰ ਹੱਥ ਲਾਊਗੀ ਮਾਈ। ਅੱਜ ਆਪਦੀਆਂ ਪੇਟੀਆਂ ਨੂੰ, ਆਪਦੇ ਭਾਂਡਿਆਂ ਨੂੰ ਅੱਜ ਹੱਥ ਲਾਊਗੀ ਮਾਈ। ਅੱਜ 1.5 ਸਾਲ ਬਾਅਦ ਦੇਖੂਗੀ ਆਪਦੇ ਘਰ ਦਾ ਪੂਰਾ। ਜਥੇਬੰਦੀਆਂ ਵੱਡੀ ਗਿਣਤੀ 'ਚ ਪਹੁੰਚੀਆਂ ਨੇ।